ਲੋਕਾਂ ਤੋਂ ਜਾਣਦੇ ਆ ਇਸ ਵਾਰੀ tarn Taran ਦਾ ਐਮਐਲਏ ਕੌਣ ਹੋਊਗਾ। ਕੀ ਲੱਗਦਾ ਇਸ ਵਾਰੀ tarn Taran ਤੋਂ ਕੌਣ ਬਾਜੀ ਮਾਰੂਗਾ?
ਕੁਝ ਨਹੀਂ ਕਹਿ ਸਕਦੇ ਭਾਜੀ।
ਕੁਝ ਨਹੀਂ ਕਹਿ ਸਕਦੇ।
ਟਫ ਮੁਕਾਬਲਾ।
ਭਾਈ, ਕੀ ਲੱਗਦਾ ਇਸ ਵਾਰੀ tarn Taran ਤੋਂ ਕੌਣ ਬਾਜੀ ਮਾਰੂਗਾ?
ਭਾਜੀ, ਬਹੁਤ ਟਫ ਮੁਕਾਬਲਾ ਚੱਲ ਰਿਹਾ ਇਸ ਟਾਈਮ। tarn Taran ਦੀ ਸੀਟ ਇਸ ਵੇਲੇ ਬਹੁਤ ਟਫ ਬਣੀ ਪਈ ਹੈ ਹਰੇਕ ਸਰਕਾਰ ਵਾਸਤੇ। ਜਿਵੇਂ ਆਪਾਂ ਸੌ ਚ ਕਹਿ ਦਿੰਦੇ ਹਾਂ, ਸੱਠ ਸੱਤਰ ਪਰਸੈਂਟ ਆਮ ਆਦਮੀ ਪਾਰਟੀ ਹੈਗੀ ਹੈ।
ਸਰਦਾਰ ਹਰਮੀਤ ਸਿੰਘ ਸੰਧੂ ਜੀ ਜਿੱਤ ਰਹੇ ਆ ਜੀ।
ਕਿਹਦੇ ਨਾਲ ਮੁਕਾਬਲਾ ਰਹੂ ਹਰਮੀਤ ਸਿੰਘ ਸੰਧੂ ਦਾ?
ਮੁਕਾਬਲਾ ਸਰ ਕੋਈ ਨਹੀਂ ਹੈ ਜੀ, ਹਰਮੀਤ ਸਿੰਘ ਸੰਧੂ ਜੀ ਜਿੱਤਣਗੇ। ਮੈਂ ਆਪਣਾ ਨਵਾਂ ਘਰ ਬਣਾਇਆ, ਮੈਂ ਇਹ ਨਵੇਂ ਘਰ ਦੇ ਵਿੱਚ ਇੱਕ ਵਾਰੀ ਬਿਜਲੀ ਦਾ ਬਿੱਲ ਤਾਰ ਕੇ ਨਹੀਂ ਵੇਖਿਆ, ਬਿੱਲ ਆਉਂਦਾ ਹੀ ਨਹੀਂ ਆਪਾਂ ਨੂੰ।
ਠੀਕ ਹੈ।
ਠੀਕ ਹੈ ਜੀ, ਇੱਕ ਮੈਨੂੰ ਡਰਾਈਵ ਲਾਇਸੈਂਸ ਤੇ ਗਏ ਆ, ਅਪਲਾਈ ਕੀਤਾ, ਪੰਦਰਾਂ ਦਿਨਾਂ ਨੂੰ ਘਰੇ ਪਹੁੰਚ ਗਿਆ। ਬੜੀਆਂ ਸੁੱਖ ਸਹੂਲਤਾਂ ਮਿਲ ਗਈਆਂ। ਜੇ ਰਜਿਸਟਰੀ ਕਰਾਉਣੀ ਘਰ ਦੀ ਤੇ ਕੋਈ ਉੱਥੇ ਟਾਈਮ ਪੀਰੀਅਡ ਨਹੀਂ ਹੁੰਦਾ, ਪੰਜ ਮਿੰਟ ਚ ਰਜਿਸਟਰੀ ਕਰਾਓ ਤੇ ਘਰ ਨੂੰ। ਇਹੋ ਜਿਹੀਆਂ ਮੈਂ ਕਦੀ ਕੰਮ ਹੁੰਦੇ ਨਹੀਂ ਵੇਖੇ ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਆ ਜੀ।
ਠੀਕ ਹੈ।
ਕੰਮ ਕਿੱਥੇ, ਤੁਹਾਡੇ ਸਾਹਮਣੇ ਵੇਖ ਲਓ ਕੰਮ, ਸੜਕਾਂ ਟੁੱਟੀਆਂ ਪਈਆਂ, ਨਾ ਬਾਥਰੂਮ ਕੋਈ ਬਣਿਆ, ਸਾਲ ਹੋ ਗਿਆ ਬਾਥਰੂਮ ਬਣਿਆ ਹੋਇਆ, ਕੋਈ ਹੈਗਾ ਨਹੀਂ। ਪਾਰਕ ਵੇਖੋ, ਸਵੇਰੇ ਤੜਕੇ ਜਾਈਦਾ ਛੇ ਵਜੇ, ਨਾ ਕੋਈ ਲਾਈਟ, ਨਾ ਕੋਈ ਫੁੱਲ ਦਾ ਬੂਟਾ, ਕੋਈ ਦੇਖਭਾਲ ਨਹੀਂ। ਇੱਕੋ ਸ਼ਹਿਰ 'ਚ ਪਾਰਕ ਹੈਗਾ ਆਪਣੇ।
ਹੋਰ ਲੋਕਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਆ ਇਸ ਵਾਰ ਕਿਹੜਾ ਉਮੀਦਵਾਰ ਕਿਸ ਤੇ ਭਾਰੀ ਪਊਗਾ, ਕਿਹੜਾ ਆਮ ਆਦਮੀ ਪਾਰਟੀ ਦੀ ਕੀ ਸਥਿਤੀ ਰਹੂਗੀ?
ਮੁਸ਼ਕਲ ਹੈ ਜੀ।
ਕੀ ਲੱਗਦਾ ਇਸ ਵਾਰੀ tarn Taran ਜਿਮਨੀ ਚੋਣ ਚੋਂ ਕੌਣ ਬਾਜੀ ਮਾਰੂਗਾ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ। ਮੁਕਾਬਲਾ ਕਿਹਦੇ ਨਾਲ ਆਮ ਆਦਮੀ ਪਾਰਟੀ?
ਕਾਂਗਰਸ।
ਅੰਮ੍ਰਿਤਪਾਲ ਸਿੰਘ ਵਾਲੀ ਹਵਾ ਚੱਲ ਸਕਦੀ ਹੈ ਜਾਂ ਭਾਜਪਾ ਵਾਲੀ ਹਵਾ ਚੱਲ?
ਅੰਮ੍ਰਿਤਪਾਲ ਵਾਲੀ ਮੁਸ਼ਕਿਲ ਹੈ ਸਰ।
ਇਸ ਵਾਰੀ ਜਿਮਨੀ ਚੋਣਾਂ 'ਚ ਕੌਣ ਬਾਜੀ ਮਾਰੂ?
ਜਾਂ ਤਾਂ ਝਾੜੂ ਮਾਰੂਗੀ ਚਾਹੇ ਕਾਂਗਰਸ।
ਆਮ ਆਦਮੀ ਪਾਰਟੀ ਦਾ ਕਾਫੀ ਜ਼ੋਰ ਹੈ ਜੀ, ਕਿਉਂਕਿ ਹਰਮੀਤ ਸਿੰਘ ਸੰਧੂ ਸਾਹਿਬ ਜਿਹੜੇ ਆ, ਉਹ ਪਹਿਲਾਂ ਵੀ ਜਿਹੜੇ tarn Taran ਸ਼ਹਿਰ ਦੀ ਸੇਵਾ ਕਰ ਚੁੱਕੇ ਆ। ਬਹੁਤ ਮਤਲਬ ਕਿ ਤਰੱਕੀ ਕਰਵਾਈ ਉਹਨਾਂ ਨੇ, ਸ਼ਹਿਰ ਦੇ ਵਿੱਚ ਕਾਫੀ ਡਿਵੈਲਪਮੈਂਟ ਹੋਈ ਹੈ।
ਉਹ ਜੀ, ਕੁਛ ਨਹੀਂ ਕਿਹਾ ਜਾ ਸਕਦਾ ਇਸ ਚੀਜ਼ ਬਾਰੇ, ਪੂਰਾ ਜ਼ੋਰ ਲੱਗ ਰਿਹਾ ਸਾਰੀਆਂ ਪਾਰਟੀਆਂ ਦਾ।
ਮੁਕਾਬਲਾ ਇਸ ਵਾਰੀ ਮੁਕਾਬਲਾ ਵਾਕਈ ਰੋਚਕ ਹੈ, ਸ਼ਹਿਰ ਦੇ ਲੋਕ ਵੀ ਕਨਫਿਊਜ਼ ਨੇ। ਅੱਛਾ, ਆਮ ਆਦਮੀ ਪਾਰਟੀ ਕਹਿੰਦੀ ਜੀ ਅਸੀਂ ਰੰਗਲਾ ਪੰਜਾਬ ਬਣਾਤਾ।
ਕਿੱਥੇ ਰੰਗਲਾ ਪੰਜਾਬ? ਸੜਕ ਵੇਖੋ, ਜੰਡਿਆਲੇ ਰੋਡ ਵਾਲੀ ਸੜਕ ਟੁੱਟੀ, ਕਿੰਨੇ ਲੋਕੀ ਰੋਜ਼ ਡਿੱਗਦੇ ਉੱਥੇ। ਅੱਜ
ਇਹ ਅੰਮ੍ਰਿਤਪਾਲ ਸਿੰਘ ਵਾਲੀ ਹਵਾ ਚੱਲ ਸਕਦੀ ਹੈ ਜਦੋਂ ਐਮਪੀ ਵਾਲੀ ਜਿਵੇਂ ਪਹਿਲਾਂ ਚੱਲੀ ਸੀ?
ਇੰਨੀ ਹਵਾ ਤਾਂ ਚਲੋ ਠੀਕ ਆ, ਪਰ ਉਹ ਵਿੱਚ ਕਈ ਬੰਦੇ ਉਹਨਾਂ ਦੇ ਵਿੱਚ ਸ਼ਰਾਰਤੀ ਬੰਦੇ ਵੀ ਹੈਗੇ ਨਾ, ਉਹਦੇ ਕਰਕੇ ਥੋੜਾ ਜਿਹਾ ਹੈਗਾ, ਉਹ ਗਲਤ ਬੋਲਦੇ ਵਿੱਚ ਇੱਥੇ ਆਣ ਕੇ ਬਾਜ਼ਾਰਾਂ 'ਚ, ਬਸ ਉਹ ਹੈਗਾ ਥੋੜਾ ਜਿਹਾ।
ਜੀ। tarn Taran ਚ ਇਸ ਵਾਰ ਕੌਣ ਬਾਜੀ ਮਾਰੂਗਾ?
ਸਰਦਾਰ ਹਰਮੀਤ ਸਿੰਘ ਸੰਧੂ।
अकाली दल का और दूसरा इसका अमृतपाल का, दो पे लग रहा है।
ਅੰਮ੍ਰਿਤਪਾਲ ਕਾ। ਠੀਕ ਹੈ ਬਾਈ ਜੀ, ਕੀ ਲੱਗਦਾ ਇਸ ਵਾਰੀ ਜਿਮਨੀ ਚੋਣਾਂ ਚ ਕੌਣ ਬਾਜੀ ਮਾਰੂਗਾ?
ਆਮ ਆਦਮੀ।
ਲੱਗਦਾ ਬਈ ਕਿਹਦੇ ਕਿਹਦੇ ਨਾਲ ਮਾਰੂਗਾ?
ਕਾਂਗਰਸ ਕੇ ਨਾਲ ਲੱਗ ਰਹਾ ਹੈ।
ਕਾਂਗਰਸ ਦੇ ਨਾਲ। ਹੁਣ ਕਿਤੇ ਭਾਰੀ ਪਊਗਾ?
ਸਾਰਾ ਇੱਕੋ ਜਿਹਾ ਜ਼ੋਰ ਚੱਲਦਾ ਪਿਆ ਇਸ ਟਾਈਮ।
ਪੂਰਾ ਜ਼ੋਰ।
ਸਾਰਾ ਇੱਕੋ ਜਿਹਾ ਚੱਲਦਾ ਪਿਆ ਇਹਨਾਂ ਦਾ ਕੁਝ ਨਹੀਂ ਪਤਾ ਕਿੰਨੇ ਬਾਜੀ ਮਾਰ ਦੇਣਗੇ।
ਜੀ।
ਸਿੰਘ ਸੰਧੂ ਹੀ ਬਾਜੀ ਜਿੱਤਣਗੇ।
ਕੀ ਲੱਗਦਾ ਜੀ ਇਸ ਵਾਰੀ ਜਿਮਨੀ ਚੋਣਾਂ 'ਚ ਕੌਣ ਬਾਜੀ ਮਾਰੂਗਾ?
ਗੁੰਝਲਦਾਰ ਜੀ ਸਥਿਤੀ ਹੈ।
ਇਸ ਵਾਰ
ਗੁੰਝਲਦਾਰ ਜੀ ਹੈ ਸਥਿਤੀ।
ਇਸ ਵਕਤ ਮੈਂ ਹਲਕਾ tarn Taran ਦੇ ਵਿੱਚ ਮੌਜੂਦ ਹਾਂ। ਇਸ ਹਲਕੇ ਦੀ ਗੱਲ ਕਰੀਏ ਤਾਂ ਹਰ ਇੱਕ ਪਾਰਟੀ ਜਿਮਨੀ ਚੋਣ ਦੇ ਵਿੱਚ ਆਪਣਾ ਜ਼ੋਰ ਲਾ ਰਹੀ ਹੈ, ਆਪਣਾ ਉਮੀਦਵਾਰ ਜਿਤਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਬਹੁਤ ਗਿਣਤੀ ਦੇ ਵਿੱਚ ਚੋਣ ਪ੍ਰਚਾਰ ਹੋ ਰਿਹਾ, ਹਰ ਇੱਕ ਪਾਰਟੀ ਜ਼ੋਰ ਲਾ ਰਹੀ ਹੈ, ਪਰ ਲੋਕਾਂ ਤੋਂ ਜਾਣਦੇ ਹਾਂ ਇਸ ਵਾਰੀ tarn Taran ਦਾ ਐਮਐਲਏ ਕੌਣ ਹੋਊਗਾ। ਬਾਪੂ ਜੀ, ਕੀ ਲੱਗਦਾ ਇਸ ਵਾਰੀ ਫਿਰ tarn Taran ਤੋਂ ਕੌਣ ਬਾਜੀ ਮਾਰੂਗਾ?
ਮਹਾਰਾਜ ਕਿਸਮਤੀ ਆ ਉਹ।
ਇੱਕ ਪਾਸੇ ਅਕਾਲੀ ਦਲ ਨੇ ਸੁਖਵਿੰਦਰ ਕੌਰ ਨੂੰ ਖੜਾ ਕੀਤਾ ਹੈ, ਮਨਦੀਪ ਸਿੰਘ ਵਾਰਿਸ ਪੰਜਾਬ ਕੰਨੀਓ ਖੜੇ ਹੋਏ ਨੇ, ਕਰਨਵੀਰ ਸਿੰਘ ਕਾਂਗਰਸ ਤੋਂ ਹੈ, ਹਰਜੀਤ ਸਿੰਘ ਸੰਧੂ ਭਾਜਪਾ ਤੋਂ ਹੈ। ਕੌਣ, ਮੁਕਾਬਲਾ ਕਿਹਦਾ ਰਹੂਗਾ?
ਮੁਕਾਬਲਾ ਸਾਰੇ ਬੜੇ ਆ, ਆਪਣੇ ਆਪ ਦੇ ਸਾਰੇ ਬੜੇ ਗਏ ਆ ਤੇ ਦੂਰ ਦੂਰ ਮੁਕਾਬਲਾ ਵੇਖੋ ਹੁਣ ਕਿਹੜਾ ਜਿੱਤਦਾ ਇਹ ਤੇ ਪਤਾ ਲੱਗੂ ਹੁਣ।
ਤੁਹਾਨੂੰ ਤੁਹਾਨੂੰ ਕੀ ਲੱਗਦਾ ਕੌਣ?
ਅਸੀਂ ਇੱਥੋਂ ਨਹੀਂ ਗਏ ਹੋਰ ਕਿਤੇ।
ਠੀਕ ਹੈ, ਤਾਂ ਮੁਕਾਬਲਾ ਇਸ ਵਾਰ ਬੜਾ ਰੋਚਕ ਹੈ। ਬਾਈ, ਕੀ ਲੱਗਦਾ ਇਸ ਵਾਰੀ tarn Taran ਤੋਂ ਕੌਣ ਬਾਜੀ ਮਾਰੂਗਾ?
ਕੁਝ ਨਹੀਂ ਕਹਿ ਸਕਦੇ ਭਾਜੀ।
ਕੁਝ ਨਹੀਂ ਕਹਿ ਸਕਦੇ।
ਟਫ ਮੁਕਾਬਲਾ ਵਾ।
ਮੁਕਾਬਲਾ ਕਿਹਦਾ ਕਿਹਦਾ ਗਿਣਦੇ ਹੋ? ਇੱਕ ਪਾਸੇ ਸੁਖਵਿੰਦਰ ਕੌਰ ਨੇ ਅਕਾਲੀ ਦਲ ਤੋਂ, ਤੇ ਦੂਜੇ ਪਾਸੇ ਕਰਨਵੀਰ ਸਿੰਘ ਕਾਂਗਰਸ ਤੋਂ ਨੇ, ਭਾਜਪਾ ਤੋਂ ਹਰਜੀਤ ਸਿੰਘ ਸੰਧੂ ਹੈ, ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਤੋਂ ਹੈ, ਵਾਰਿਸ ਪ੍ਰਾ- ਪੰਜਾਬ ਦੇ ਭਾਈ ਮਨਦੀਪ ਸਿੰਘ ਹੈ।
ਸਾਰਿਆਂ ਮੁਕਾਬਲਾ ਭਾਜੀ ਕੜਿਆ।
ਕੌਣ ਕੀ- ਕੀ- ਕਿਹੜੇ ਦੋ ਜਿਹੜੇ ਉਮੀਦਵਾਰ ਹੈ ਉਹਨਾਂ ਦੀ ਚਰਚਾ ਪੂਰੀ ਹੈ?
ਕਹਿ ਨਹੀਂ ਸਕਦੇ ਕੁਝ।
ਕਹਿ ਨਹੀਂ ਸਕਦੇ ਕੁਝ ਵੀ। ਬਾਈ, ਕੀ ਲੱਗਦਾ ਇਸ ਵਾਰੀ tarn Taran ਤੋਂ ਕੌਣ ਬਾਜੀ ਮਾਰੂਗਾ?
ਭਾਜੀ, ਬਹੁਤ ਟਫ ਮੁਕਾਬਲਾ ਚੱਲ ਰਿਹਾ ਇਸ ਟਾਈਮ। tarn Taran ਦੀ ਸੀਟ ਇਸ ਵੇਲੇ ਬਹੁਤ ਟਫ ਬਣੀ ਪਈ ਹੈ ਹਰੇਕ ਸਰਕਾਰ ਵਾਸਤੇ। ਮਤਲਬ ਕਿ ਪੂਰੀ ਇਸ ਟਾਈਮ ਨਾ ਜੋ ਮਤਲਬ ਕਹਿੰਦੇ ਨੇ ਕਿ ਸਭ ਦੀ ਬਾਜੀ tarn Taran ਤੇ ਲੱਗੀ ਹੋਈ ਹੈ।
ਅੱਛਾ, ਕੀ ਲੱਗਦਾ ਜਿਵੇਂ ਅਹ, ਰਵਾਇਤੀ ਪਾਰਟੀਆਂ ਜਿਹੜੀਆਂ ਉਹਨਾਂ ਨੇ ਆਪੋ ਆਪਣੇ ਉਮੀਦਵਾਰ ਖੜੇ ਕੀਤੇ ਨੇ, ਜਿਵੇਂ ਭਾਈ ਮਨਦੀਪ ਸਿੰਘ ਜੀ ਵਾਰਿਸ ਪੰਜਾਬ ਕੰਨੀਓ ਹੈ, ਕਰਨਵੀਰ ਸਿੰਘ ਕਾਂਗਰਸ ਤੋਂ ਹੈ, ਸੁਖਵਿੰਦਰ ਕੌਰ ਰੰਧਾਵਾ ਅਕਾਲੀ ਦਲ ਤੋਂ, ਹਰਜੀਤ ਸਿੰਘ ਸੰਧੂ ਭਾਜਪਾ ਤੋਂ, ਕੀ ਲੱਗਦਾ ਹੈ ਕੌਣ ਕਿਤੇ ਭਾਰੀ ਪਊਗਾ?
ਭਾਰੀ ਸਭ ਇੱਕ ਤੋਂ ਇੱਕ ਸਭ ਭਾਰੀ ਚੱਲਣ ਦੇ ਭਾਜੀ।
ਅੱਛਾ।
ਕੁਛ ਵੀ ਹਜੇ ਕੁਛ ਵੀ tarn Taran ਦੀ ਸੀਟ ਹਜੇ ਕੋਈ ਵੀ ਮਤਲਬ ਕਹਿ ਨਹੀਂ ਸਕਦਾ ਕਿ ਪੱਕਾ ਇਹ ਬੰਦਾ ਪੱਕਾ ਜਿੱਤੇਗਾ।
ਆਮ ਆਦਮੀ ਪਾਰਟੀ ਦੀ ਕੀ ਸਥਿਤੀ ਰਹੂਗੀ?
ਆਮ ਆਦਮੀ ਪਾਰਟੀ ਦੇਖੋ ਜੀ ਸਰਕਾਰ ਆ, ਉਹਨਾਂ ਦੀ ਸਰਕਾਰ ਆ, ਮਤਲਬ ਕਿ ਪਲੜਾ ਥੋੜਾ ਜਿਹਾ ਉਹਨਾਂ ਦਾ ਭਾਰੀ ਆ। ਜਿਵੇਂ ਆਪਾਂ ਸੌ ਚ ਕਹਿ ਦਿੰਦੇ ਹਾਂ ਸੱਠ ਸੱਤਰ ਪਰਸੈਂਟ ਆਮ ਆਦਮੀ ਪਾਰਟੀ ਹੈਗੀ ਆ।
ਜਿਵੇਂ ਐਮਪੀ ਵਾਰੀ ਭਾਈ ਅੰਮ੍ਰਿਤਪਾਲ ਸਿੰਘ ਵਾਲੀ ਹਵਾ ਚੱਲੀ ਸੀ, ਕੀ ਲੱਗਦਾ ਇਸ ਵਾਰੀ ਚੱਲੂ ਅੰਮ੍ਰਿਤਪਾਲ ਵਾਲੀ ਹਵਾ?
ਬਿਲਕੁਲ, ਉਹ ਵੀ ਚੱਲ ਰਹੀ, ਕਿਉਂਕਿ ਉਹਨਾਂ ਦਾ ਵੀ ਬਹੁਤ ਜ਼ਿਆਦਾ ਹੀ ਰੌਲਾ ਮਨ- ਭਾਈ ਮਨਦੀਪ ਸਿੰਘ ਜੀ ਦਾ ਬਹੁਤ ਜ਼ਿਆਦਾ, ਮਤਲਬ ਕਿ ਉਹਨਾਂ ਦੀ ਹਵਾ ਵੀ ਬਹੁਤ ਹੈਗੀ ਹੈ।
ਅੱਛਾ, ਠੀਕ ਹੈ ਜੀ। ਤਾਂ ਇੱਧਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ, ਕੀ ਲੱਗਦਾ ਇਸ ਵਾਰੀ tarn Taran ਜਿਮਨੀ ਚੋਣ ਚੋਂ ਕੌਣ ਬਾਜੀ ਮਾਰੂਗਾ?
ਜਿਮਨੀ ਚੋਣ ਹੈ ਜੀ, ਵੇਖੋ ਜੀ, ਸਰਦਾਰ ਹਰਮੀਤ ਸਿੰਘ ਸੰਧੂ ਜੀ ਜਿੱਤ ਰਹੇ ਆ ਜੀ।
ਕਿਹਦੇ ਨਾਲ ਮੁਕਾਬਲਾ ਰਹੂ ਹਰਮੀਤ ਸਿੰਘ ਸੰਧੂ ਦਾ?
ਮੁਕਾਬਲਾ ਸਰ ਕੋਈ ਨਹੀਂ ਹੈ ਜੀ, ਹਰਮੀਤ ਸਿੰਘ ਸੰਧੂ ਜੀ ਜਿੱਤਣਗੇ।
ਕਿਸੇ ਨਾਲ ਮੁਕਾਬਲਾ ਨਹੀਂ?
ਮੈਂ ਕਿਹਾ ਜਿੱਤ ਗਏ ਆ ਤੇ ਹਰਮੀਤ ਸਿੰਘ ਸੰਧੂ ਜੀ ਜਿੱਤ ਗਏ।
ਠੀਕ ਹੈ ਬਾਈ, ਵਿਰੋਧੀ ਕਹਿੰਦੇ, ਰਾਜਾ ਵੜਿੰਗ ਕਹਿੰਦੇ ਕਹਿੰਦੇ ਵੀ ਭਾਈ ਇਹਨਾਂ ਨੇ ਕੰਮ ਨਹੀਂ ਕੀਤੇ ਤੇ ਤਾਂ ਕਰਕੇ ਕਹਿੰਦੇ ਇਸ ਵਾਰੀ ਕਾਂਗਰਸ ਨੂੰ ਚੁਣ ਲਓ ਜਾਂ ਕਿਸੇ ਹੋਰ ਉਮੀਦਵਾਰ ਨੂੰ ਚੁਣੋ।
ਵੇਖੋ ਜੀ, ਅਸੀਂ ਤੇ ਵੇਖੋ ਅਜੇ ਤੱਕ ਵੇਖਿਆ ਨਹੀਂ ਵੀ ਅਜੇ ਤੱਕ ਮੈਂ ਆਪਣਾ ਨਵਾਂ ਘਰ ਬਣਾਇਆ, ਮੈਂ ਇਹ ਨਵੇਂ ਘਰ ਦੇ ਵਿੱਚ ਇੱਕ ਵਾਰੀ ਬਿਜਲੀ ਦਾ ਬਿੱਲ ਤਾਰ ਕੇ ਨਹੀਂ ਵੇਖਿਆ, ਬਿੱਲ ਆਉਂਦਾ ਹੀ ਨਹੀਂ ਆਪਾਂ ਨੂੰ।
ਠੀਕ ਹੈ।
ਠੀਕ ਹੈ ਜੀ, ਇੱਕ ਮੈਨੂੰ ਡਰਾਈਵ ਲਾਇਸੈਂਸ ਤੇ ਗਏ ਆ, ਅਪਲਾਈ ਕੀਤਾ, ਪੰਦਰਾਂ ਦਿਨਾਂ ਨੂੰ ਘਰੇ ਪਹੁੰਚ ਗਿਆ।
ਠੀਕ ਹੈ।
ਬੜੀਆਂ ਸੁੱਖ ਸਹੂਲਤਾਂ ਮਿਲ ਗਈਆਂ। ਜੇ ਰਜਿਸਟਰੀ ਕਰਾਉਣੀ ਘਰ ਦੀ ਤੇ ਕੋਈ ਉੱਥੇ ਟਾਈਮ ਪੀਰੀਅਡ ਨਹੀਂ ਹੁੰਦਾ, ਪੰਜ ਮਿੰਟ ਚ ਰਜਿਸਟਰੀ ਕਰਾਓ ਤੇ ਘਰ ਨੂੰ ਆਓ। ਇਹੋ ਜਿਹੀਆਂ ਮੈਂ ਕਦੀ ਕੰਮ ਹੁੰਦੇ ਨਹੀਂ ਵੇਖੇ ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਆ ਜੀ।
ਠੀਕ ਹੈ, ਫਿਰ ਇਸ ਵਾਰੀ ਕੀ ਲੱਗਦਾ ਵੀ ਸੰਧੂ ਸਾਹਿਬ ਬਾਜੀ ਮਾਰਨਗੇ?
ਪੱਕਾ ਜੀ, ਮਾਰ ਗਏ ਆ ਤੇ ਮਾਰ ਗਏ, ਮਾਰ ਗਏ, ਹਰਮੀਤ ਸਿੰਘ ਸੰਧੂ ਜੀ ਜਿੱਤ ਗਏ ਆ।
ਜੀ ਠੀਕ ਹੈ, ਤਾਂ ਅੱਗੇ ਹੋਰ ਲੋਕਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਇਸ ਵਾਰ ਕਿਹੜਾ ਉਮੀਦਵਾਰ ਕਿਸ ਤੇ ਭਾਰੀ ਪਊਗਾ, ਕਿਹੜਾ ਉਮੀਦਵਾਰ ਬਾਜੀ ਮਾਰ ਸਕਦਾ ਹੈ। ਬਾਈ ਜੀ, ਕੀ ਲੱਗਦਾ ਇਸ ਵਾਰੀ tarn Taran ਤੋਂ ਕੌਣ ਬਾਜੀ ਮਾਰੂਗਾ?
ਭਾਜੀ, ਕੀ ਦੱਸ ਸਕਦੇ ਹੁਣ।
ਮੁਕਾਬਲਾ ਕਿਹਦਾ ਕਿਹਦਾ ਮੰਨਦੇ ਹੋ ਵੀ ਮੁਕਾਬਲਾ ਇਹਦਾ ਇਹਦਾ ਚੱਲਦਾ ਹੈ?
ਅੰਮ੍ਰਿਤਪਾਲ ਕੇ ਜੋ ਅਕਾਲੀ ਦਲ ਜਿੱਤ।
ਅੱਛਾ, ਅੰਮ੍ਰਿਤਪਾਲ ਤੇ ਅਕਾਲੀ ਦਲ ਦਾ ਮੈਚ ਹੈ।
ਹਾਂ।
ਜੀ, ਆਮ ਆਦਮੀ ਪਾਰਟੀ ਦੀ ਕੀ ਸਥਿਤੀ ਰਹੂਗੀ?
ਮੁਸ਼ਕਲ ਹੈ ਜੀ।
ਮੁਸ਼ਕਲ ਹੈ। ਆਮ ਆਦਮੀ ਪਾਰਟੀ ਕਹਿੰਦੀ ਸੀ ਕੰਮ ਬਹੁਤ ਕੀਤੇ ਆ।
ਇੱਕ ਹਰਮੀਤ ਨੇ ਜਿਹੜਾ ਜਾ ਕੇ ਪਾਰਟੀ ਗਲਤ ਕਰ ਲਿਆ ਨਾ, ਪਾਰਟੀ ਛੱਡ ਕੇ।
ਅੱਛਾ।
ਹਰਮੀਤ ਨੇ ਜ਼ਿਆਦਾ ਨਾ ਉਧਰੋਂ ਜਿੱਤਣਾ ਨਾ ਉਧਰੋਂ।
ਠੀਕ ਹੈ ਜੀ, ਤਾਂ ਇੱਧਰ ਅ, ਗੱਲਬਾਤ ਕਰ ਲੈਨੇ ਆ। ਬਾਈ, ਦੋ ਮਿੰਟ ਕੰਮ ਰੋਕੂੰਗਾ। ਕੀ ਲੱਗਦਾ ਇਸ ਵਾਰੀ tarn Taran ਜਿਮਨੀ ਚੋਣ ਚੋਂ ਕੌਣ ਬਾਜੀ ਮਾਰੂਗਾ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ। ਮੁਕਾਬਲਾ ਕਿਹਦੇ ਨਾਲ ਆ ਆਮ ਆਦਮੀ ਪਾਰਟੀ?
ਕਾਂਗਰਸ।
ਕਾਂਗਰਸ ਨਾਲ। ਕਿੰਨਾ ਕੁ ਫਸਮਾ ਮੁਕਾਬਲਾ ਰਹੂਗਾ ਇਸ ਵਾਰੀ?
मुकाबला अच्छा है।
ਅੱਛਾ ਹੈ।
ਜੀ।
ਕਦੇ ਕਦੇ ਦੇਖਿਆ ਤੁਸੀਂ tarn Taran 'ਚ ਐਦਾਂ ਦਾ ਮੁਕਾਬਲਾ ਜਿਵੇਂ ਇਸ ਵਾਰ ਚੱਲ ਰਿਹਾ?
नहीं नहीं, पहले नहीं देखा कभी।
ਆ ਅੰਮ੍ਰਿਤਪਾਲ ਸਿੰਘ ਵਾਲੀ ਹਵਾ ਚੱਲ ਸਕਦੀ ਹੈ ਜਾਂ ਭਾਜਪਾ ਵਾਲੀ ਹਵਾ ਚੱਲੂ?
अमृतपाल वाली मुश्किल है सर।
ਜੀ ਭੈਣੇ, ਤੁਸੀਂ ਵੀ ਇੱਥੋਂ ਹੀ ਆ?
ਹਾਂਜੀ।
ਕੀ ਲੱਗਦਾ ਇਸ ਵਾਰੀ ਕੌਣ ਬਾਜੀ ਮਾਰੂ tarn Taran?
ਪਤਾ ਨਹੀਂ ਇਹ।
ਮੁਕਾਬਲਾ ਕਿਹਦਾ ਕਿਹਦਾ ਮੰਨਦੇ ਹੋ, ਕਿਹੜਾ ਉਮੀਦਵਾਰ ਠੀਕ ਠਾਕ ਹੈ ਇਸ ਵਕਤ?
ਪਤਾ ਨਹੀਂ।
ਜੀ, ਤਾਂ ਇਧਰਲੇ ਪਾਸੇ ਅਹ, ਮੈਂ ਹੋਰ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ। ਬਾਈ ਜੀ, ਕੀ ਲੱਗਦਾ ਹੈ ਇਸ ਵਾਰੀ ਬਾਜੀ ਕੌਣ ਮਾਰੂਗਾ tarn Taran ਤੋਂ, ਸ਼ਹਿਰ ਦੇ ਲੋਕ ਚੁਣਨਗੇ ਕਿਹਨੂੰ?
इस बार बाजी या तो झाड़ू मारूगी चाहे कांग्रेस।
ਜਾਂ ਕਾਂਗਰਸ।
हाँ जी।
ਦੋਵਾਂ ਦਾ ਮੁਕਾਬਲਾ ਰਹੂਗਾ?
दोनों का टक्कर का मुकाबला रहेगा।
ਅੱਛਾ, ਇਹ ਬਾਈ ਕਿਵੇਂ ਇਹ ਇਹੋ ਜਿਹਾ ਮੁਕਾਬਲਾ ਤੁਸੀਂ ਪਹਿਲਾਂ ਵੀ ਦੇਖਿਆ ਜਿਹੜਾ ਇਸ ਵਾਰ ਹੈ?
अजी, इस बार मामला ज्यादा गंभीर है।
ਅੱਛਾ।
हाँ जी, तगड़ी टक्कर है अब की बार।
ਹਾਂ, ਠੀਕ ਹੈ ਜੀ। ਤੇ ਬਾਈ, ਕਿਵੇਂ ਲੱਗਦਾ ਹੈ ਆਮ ਆਦਮੀ ਪਾਰਟੀ ਕਿਹੜੇ ਨੰਬਰ ਤੇ ਰਹੂਗੀ, ਕਿਉਂਕਿ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਕੰਮ ਬਹੁਤ ਕੀਤੇ।
रूलिंग पार्टी है तो जाहिर सी बात है वो नंबर वन रहूगी और कांग्रेस दूसरे नंबर पे।
ਜੀ, ਸ਼ਹਿਰ ਦੇ ਲੋਕ ਭਾਈ ਅੰਮ੍ਰਿਤਪਾਲ ਸਿੰਘ ਵਾਲੇ ਪਾਸੇ ਜਾ ਸਕਦੇ ਆ, ਜਿਵੇਂ ਐਮਪੀ ਵਾਰੀ ਭਾਈ ਅੰਮ੍ਰਿਤਪਾਲ ਸਿੰਘ ਵਾਲੀ?
अमृत अमृतपाल जी की जो बात है वो वखरी है।
ਠੀਕ ਹੈ।
तो उनको तो साइड कर दो आप।
ਠੀਕ ਹੈ।
टक्कर जो रहोगी इन दोनों से ही रहोगी।
ਜੀ, ਠੀਕ ਹੈ ਜੀ। ਤਾਂ ਇੱਧਰ ਅੱਗੇ ਲੈ ਚੱਲਦਾ ਤੁਹਾਨੂੰ ਮੈਂ, ਕਿਉਂਕਿ ਲਗਾਤਾਰ ਜਿਮਨੀ ਚੋਣਾਂ ਦਾ ਅਖਾੜਾ ਭਖਦਾ ਨਜ਼ਰ ਆ ਰਿਹਾ ਹੈ। ਜਿਮਨੀ ਚੋਣ ਹੈ ਜਿਹੜੀ ਉਹ ਬਹੁਤ ਸਾਰੀਆਂ ਪਾਰਟੀਆਂ ਆਪੋ ਆਪਣਾ ਜ਼ੋਰ ਲਾ ਰਹੀਆਂ। ਬਾਈ ਜੀ, ਕੀ ਲੱਗਦਾ ਇਸ ਵਾਰੀ ਜਿਮਨੀ ਚੋਣਾਂ 'ਚ ਕੌਣ ਬਾਜੀ ਮਾਰੂਗਾ?
ਇਹ ਬਾਊ ਜੀ, ਅਜੇ ਕੁਛ ਨਹੀਂ ਕਿਹਾ ਜਾ ਸਕਦਾ ਇਸ ਚੀਜ਼ ਬਾਰੇ। ਪੂਰਾ ਜ਼ੋਰ ਲੱਗ ਰਿਹਾ ਸਾਰੀਆਂ ਪਾਰਟੀਆਂ ਦਾ।
ਮੁਕਾਬਲਾ ਕਿਹਦਾ ਕਿਹਦਾ ਮੰਨਦੇ ਹੋ? ਜਿਵੇਂ ਅਕਾਲੀ ਦਲ ਦੇ ਸੁਖਵਿੰਦਰ ਕੌਰ ਨੇ, ਹਰਜੀਤ ਸਿੰਘ ਸੰਧੂ ਭਾਜਪਾ ਤੋਂ ਹੈ, ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਤੋਂ ਹੈ, ਕਾਂਗਰਸ ਦੇ ਕਰਨਵੀਰ ਸਿੰਘ ਨੇ ਤੇ ਵਾਰਿਸ ਪੰਜਾਬ ਦੇ ਭਾਈ ਮਨਦੀਪ ਸਿੰਘ ਨੇ, ਕਿਹਦੇ ਨਾਲ ਮੁਕਾਬਲਾ ਕਿਹਦਾ ਰਹੂਗਾ?
ਮੁਕਾਬਲਾ ਤੇ ਵੈਸੇ ਚੌਂ ਪਾਰਟੀਆਂ ਦਾ ਪੂਰਾ ਬਰਾਬਰ ਦਾ ਚੱਲ ਰਿਹਾ।
ਅੱਛਾ, ਪਹਿਲ ਰੂਪ ਤੇ ਕਿਹਦਾ
ਪਰ ਇਸ ਟਾਈਮ ਦੇ ਉੱਤੇ ਜਿਹੜਾ ਵਾ ਸ਼੍ਰੋਮਣੀ ਕਮੇਟੀ ਅਕਾਲੀ ਦਲ ਤੇ ਹਰਮੀਤ ਸਿੰਘ ਸੰਧੂ ਦਾ।
ਅੱਛਾ, ਪੂਰਾ ਫ- ਫਸਵਾ ਮੈਚ ਹੈ।
ਪੂਰਾ ਫਸਵਾ ਮੈਚ ਇਹਨਾਂ ਦਾ।
ਅੱਛਾ, ਅ- ਅੰਮ੍ਰਿਤਪਾਲ ਸਿੰਘ ਵਾਲੀ ਹਵਾ ਚੱਲ ਸਕਦੀ ਹੈ ਜਿਹੜੀ ਐਮਪੀ ਇਲੈਕਸ਼ਨਾਂ ਵਾਰੀ ਚੱਲੀ?
ਹਾਂਜੀ, ਚੱਲ ਸਕਦੀ ਉਹ ਵੀ।
ਅੱਛਾ, ਠੀਕ ਹੈ।
ਕਿਉਂਕਿ ਚਾਂਸ ਬਣਦੇ ਆ, ਕਿਉਂ ਜਨਤਾ ਦਾ ਤੁਹਾਨੂੰ ਪਤਾ ਮੂਡ ਦਾ, ਨਾਲੇ ਪੰਥਕ ਸੀਟ ਆ ਇਹ, ਇਹ ਤੋਂ ਕੋਈ ਵੀ ਕਿਤੇ ਵੀ ਸੱਟ ਮਾਰ ਸਕਦਾ।
ਜੀ, ਠੀਕ ਹੈ ਜੀ। ਤਾਂ ਅੱਗੇ ਹੋਰ ਲੈ ਚੱਲਦੇ ਹਾਂ, ਕਿਉਂਕਿ ਲਗਾਤਾਰ ਜਿਮਨੀ ਚੋਣਾਂ ਦੀ ਗੱਲ ਕਰੀਏ ਤਾਂ ਜਿਮਨੀ ਚੋਣਾਂ ਇਸ ਵਾਰੀ ਬੜੀਆਂ ਹੀ ਰੋਚਕ ਨੇ, ਕਿਉਂਕਿ ਜਿਮਨੀ ਚੋਣਾਂ ਦੇ ਵਿੱਚ ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗੀਆਂ ਲੱਗਿਆ ਹੋਇਆ। ਕਿਵੇਂ ਦੇਖਦੇ ਹੋ ਜੀ, ਇਸ ਵਾਰੀ ਜਿਮਨੀ ਚੋਣਾਂ 'ਚ ਕੌਣ ਬਾਜੀ ਮਾਰੂਗਾ?
ਦੱਸੋ ਜੀ।
ਕੀ ਲੱਗਦਾ ਇਸ ਵਾਰੀ ਜਿਮਨੀ ਚੋਣਾਂ 'ਚ ਕੌਣ ਬਾਜੀ ਮਾਰੂਗਾ, ਕਿਉਂਕਿ ਮੁਕਾਬਲਾ ਪੂਰਾ ਟਫ ਚੱਲ ਰਿਹਾ?
ਸਰ, ਜਿਨ੍ਹਾਂ ਨੇ ਕੰਮ ਕੀਤੇ ਹੋਏ ਆ, ਜਿੱਤਣਾ ਤਾਂ ਉਹਨਾਂ ਨੇ ਹੀ ਹੈ।
ਜੀ।
ਠੀਕ ਹੈ ਜੀ, ਤੇ ਬਾਕੀ ਇਹ ਹੈ ਕਿ ਸ਼ਹਿਰ ਦੀ ਚੋਣਾਂ ਵਾ, ਠੀਕ ਹੈ ਜੀ, ਹਜੇ ਤੇ ਸਤਾਈ ਦੀ ਤਿਆਰੀ ਹੈ। ਬਾਕੀ ਆਪਾਂ ਜਿੰਨਾ ਵਾ ਕਵਾਂਗੇ ਕਿ ਕੰਮ ਕੀਤਾ ਵਾ, ਸਾਰਿਆਂ ਨੇ ਕੀਤਾ ਵਾ।
ਹੂੰ, ਆਮ ਆਦਮੀ ਪਾਰਟੀ ਕਹਿੰਦੀ ਸੀ ਰੰਗਲਾ ਪੰਜਾਬ ਬਣਾਇਆ ਜੀ।
ਸਰ, ਕੰਮ ਤੇ ਕੀਤਾ ਨੇ ਹਾਂ, ਚਲੋ ਕੰਮ ਤੇ ਕੀਤਾ ਆ ਵਾ।
ਆਮ ਆਦਮੀ ਪਾਰਟੀ ਨੇ। ਠੀਕ ਹੈ।
ਬਾਕੀ ਜੇ ਕਹੋ ਤੇ ਮਨਦੀਪ ਸਿੰਘ ਜੀ ਦਾ ਬਹੁਤ ਪੂਰਾ ਕ- ਹੈਗਾ ਵਾ।
ਅੱਛਾ।
ਨਾਮ ਉਹਨਾਂ ਦਾ ਵੀ ਪੂਰਾ ਵਾ ਤੇ ਅਕਾਲੀ ਦਾ ਆਪਣੇ ਹੈ ਹੀ ਹੈ।
ਅੱਛਾ, ਮਤਲਬ ਕਿ ਤੁਸੀਂ ਕਿਹਦੀ ਕਿਹਦੀ ਟੱਕਰ ਮੰਨਦੇ ਹੋ ਵੀ ਕਿਹਦੀ ਕਿਹਦੀ ਟੱਕਰ ਜ਼ਿਆਦਾ ਸ਼ਹਿਰ 'ਚ ਰਹੂਗੀ?
ਸਰ, ਸ਼ਹਿਰ ਦੇ ਵਿੱਚ ਅ- ਅ, ਹਰਮੀਤ ਸਿੰਘ ਸੰਧੂ ਸਾਹਿਬ ਦੀ, ਉਧਰੋਂ ਪ੍ਰਿੰਸੀਪਲ ਸਾਹਿਬ ਦੀ ਤੇ ਆ ਮਨਦੀਪ ਸਿੰਘ, ਤਿੰਨ ਜਣੇ। ਤੇ ਜਿਹੜੇ ਉਹ ਹਰ- ਅ, ਅ, ਸੰਧੂ ਸਾਹਿਬ ਹੈਗੇ ਦੂਜੇ ਬੀਜੇਪੀ ਦੇ, ਉਹਨਾਂ ਦੀ ਆਪਣੀ ਚਲਦੀ ਚਲਦੀ ਪਈ ਆ, ਉਹਨਾਂ ਦੀ ਵੀ ਵੋਟ ਬੈਂਕ ਵਧੀਆ ਅੱਗੇ ਨਾਲੋਂ।
ਜੀ ਜੀ। ਇਸ ਵਾਰੀ ਮੁਕਾਬਲਾ ਵਾਕਈ ਰੋਚਕ ਹੈ, ਸ਼ਹਿਰ ਦੇ ਲੋਕ ਵੀ ਕਨਫਿਊਜ਼ ਨੇ ਕਿਉਂਕਿ ਮੁਕਾਬਲਾ ਬੜਾ ਸਖਤ ਚੱਲੇਗਾ। ਬਾਈ ਜੀ, ਕੀ ਲੱਗਦਾ ਹੈ ਇਸ ਵਾਰੀ ਜਿਮਨੀ ਚੋਣਾਂ 'ਚ ਕੌਣ ਬਾਜੀ ਮਾਰ ਸਕਦਾ ਹੈ, ਮੁਕਾਬਲਾ ਕਿਹਦਾ ਕਿਹਦਾ ਚੱਲ?
ਹੱਲੇ ਕੁਛ ਨਹੀਂ ਕਿਹਾ ਜਾ ਸਕਦਾ।
ਅੱਛਾ।
ਪਾਰਟੀ ਦੋਨਾਂ ਹੀ, ਦੋਨ ਤਿੰਨਾਂ ਪਾਰਟੀਆਂ ਦਾ ਜ਼ੋਰ ਹੈਗਾ ਵੈਸੇ, ਹੱਲੇ ਕੋਈ ਕਹਿ ਨਹੀਂ ਜਾ ਸਕਦਾ।
ਜਿਵੇਂ ਪੰਜਾ- ਜਿਵੇਂ ਪੰਜਾਬ ਦੇ ਮੁੱਖ ਮੰਤਰੀ ਵੀ ਕਹਿੰਦੇ tarn Taran 'ਚ ਫਿਰਦੇ ਨੇ, ਰਾਜਾ ਵੜਿੰਗ ਫਿਰਦੇ ਨੇ, ਭਾਜਪਾ ਦੇ ਵੱਡੇ ਉਮੀਦਵਾਰ ਨੇ ਭਾਈ ਮਨਦੀਪ ਸਿੰਘ ਖੜੇ ਨੇ ਵਾਰਿਸ ਪੰਜਾਬ ਤੋਂ। ਕੀ ਲੱਗਦਾ ਵੀ ਮੌਕਾ ਮੌਕਾ ਕਿਹਨੂੰ ਦੇਣਗੇ tarn Taran ਦੇ ਲੋਕ ਜਾਂ ਮੁਕਾਬਲਾ ਕਿਹਦਾ ਕਿਹਦਾ ਟੱਫ?
ਵੇਖੋ ਹੁਣ ਕਿਹਨੂੰ ਮੌਕਾ ਮਿਲਦਾ। ਆਹ ਪਾਰਟੀਆਂ ਸਾਰੀਆਂ ਭੱਜੀਆਂ ਤੁਰੀ ਆਂਦੀਆਂ, ਸਾਰੇ ਦੁਕਾਨ ਤੇ ਆਏ ਸਾਡੇ ਸਾਰੀਆਂ ਪਾਰਟੀਆਂ ਵੀ।
ਅੱਛਾ।
ਵੇਖੋ ਹੁਣ ਕਿਹਨੂੰ ਮਿਲਦੀ ਸੀਟ।
ਜੀ, ਕ- ਆਮ ਆਦਮੀ ਪਾਰਟੀ ਦੀ ਕੀ ਸਥਿਤੀ ਰਹੂਗੀ, ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਕੰਮ ਬਹੁਤ ਕੀਤੇ ਆ?
ਕੰਮ ਕਿੱਥੇ, ਤੁਹਾਡੇ ਸਾਹਮਣੇ ਵੇਖ ਲਓ ਕੰਮ, ਸੜਕਾਂ ਟੁੱਟੀਆਂ ਪਈਆਂ, ਨਾ ਬਾਥਰੂਮ ਕੋਈ ਬਣਿਆ, ਸਾਲ ਹੋ ਗਿਆ ਬਾਥਰੂਮ ਬਣਿਆ ਹੋਇਆ, ਕੋਈ ਹੈਗਾ ਨਹੀਂ। ਪਾਰਕ ਵੇਖੋ, ਸਵੇਰੇ ਤੜਕੇ ਜਾਈਦਾ ਛੇ ਵਜੇ, ਨਾ ਕੋਈ ਲਾਈਟ, ਨਾ ਕੋਈ ਫੁੱਲ ਦਾ ਬੂਟਾ, ਕੋਈ ਦੇਖਭਾਲ ਨਹੀਂ। ਇੱਕੋ ਸ਼ਹਿਰ 'ਚ ਪਾਰਕ ਹੈਗਾ ਆਪਣੇ।
ਅੱਛਾ, ਆਮ ਆਦਮੀ ਪਾਰਟੀ ਕਹਿੰਦੀ ਜੀ ਅਸੀਂ ਰੰਗਲਾ ਪੰਜਾਬ ਬਣਾਤਾ।
ਕਿੱਥੇ ਰੰਗਲਾ ਪੰਜਾਬ? ਸੜਕ ਵੇਖੋ, ਜੰਡਿਆਲੇ ਰੋਡ ਵਾਲੀ ਸੜਕ ਟੁੱਟੀ, ਕਿੰਨੇ ਲੋਕੀ ਰੋਜ਼ ਡਿੱਗਦੇ ਉੱਥੇ। ਆ ਜੰਡਿਆਲਾ ਬਾਈਪਾਸ ਸੜਕ, ਬੁਰਾ ਹਾਲ ਸੜਕਾਂ ਦਾ। ਉਦਾਂ ਕਹਿੰਦੇ ਬੱਤੀ ਕਰੋੜ ਵੀ ਆ, ਕਿੰਨਾ ਕਰੋੜ ਵੀ ਆਇਆ, ਕਿੱਥੇ ਆਇਆ ਕਰੋੜ?
ਭਾਈ ਅੰਮ੍ਰਿਤਪਾਲ ਸਿੰਘ ਵਾਲੀ ਹਵਾ ਚੱਲ ਸਕਦੀ ਹੈ ਜਦੋਂ ਐਮਪੀ ਵਾਰੀ ਜਿਵੇਂ ਪਹਿਲਾਂ ਚੱਲੀ ਸੀ?
ਨਹੀਂ, ਹਵਾ ਤਾਂ ਚਲੋ ਠੀਕ ਆ, ਪਰ ਉਹ ਵਿੱਚ ਕਈ ਬੰਦੇ ਉਹਨਾਂ ਦੇ ਵਿੱਚ ਸ਼ਰਾਰਤੀ ਬੰਦੇ ਵੀ ਹੈਗੇ ਨਾ, ਉਹਦੇ ਕਰਕੇ ਥੋੜਾ ਜਿਹਾ ਹੈਗਾ, ਉਹ ਗਲਤ ਬੋਲਦੇ ਵਿੱਚ ਇੱਥੇ ਆਣ ਕੇ ਬਾਜ਼ਾਰਾਂ 'ਚ, ਬਸ ਉਹ ਹੈਗਾ ਥੋੜਾ ਜਿਹਾ।
ਜੀ, ਤਾਂ ਬਾਈ ਤੁਹਾਨੂੰ ਕੀ ਲੱਗਦਾ ਕੌਣ ਬਾਜੀ ਮਾਰੂ ਇਸ ਵਾਰੀ? ਜੀ, ਤਾਂ ਲਗਾਤਾਰ ਜਿਮਨੀ ਚੋਣਾਂ ਦੀ ਗੱਲ ਕਰੀਏ ਤਾਂ ਇਹ ਜਿਮਨੀ ਚੋਣਾਂ ਦਾ ਅਖਾੜਾ ਲਗਾਤਾਰ ਭਖਦਾ ਨਜ਼ਰ ਆ ਰਿਹਾ ਹੈ। ਸਾਰੀਆਂ ਪਾਰਟੀਆਂ ਆਪਣਾ ਜ਼ੋਰ ਲਾ ਰਹੀਆਂ, ਪਰ ਜਿਮਨੀ ਚੋਣਾਂ ਦੇ ਵਿੱਚ ਕੌਣ ਬਾਜੀ ਮਾਰੇਗਾ, ਇਹ ਵੱਡਾ ਸਵਾਲ ਹੈ, ਇਹ ਵੱਡੀ ਗੱਲ ਹੋਊਗੀ। ਬਾਈ ਜੀ, ਕੀ ਲੱਗਦਾ ਇਸ ਵਾਰੀ ਜਿਮਨੀ ਚੋਣਾਂ 'ਚ ਕੌਣ ਬਾਜੀ ਮਾਰ ਸਕਦਾ ਹੈ?
ਬਾਜੀ ਯਾਰ ਕੀ ਮੁਕਾਬਲਾ ਟੱਕਰ ਤੇ ਇੱਕੋ ਜਿਹੀ ਹੈ ਕਿ ਕੋਈ ਪਤਾ ਨਹੀਂ ਹੈ ਕੀ।
ਅੱਛਾ, ਮੁਕਾਬਲਾ ਕਿਹਦਾ ਕਿਹਦਾ ਮੰਨਦੇ ਹੋ, ਮੁਕਾਬਲਾ ਕਿਹਦਾ ਕਿਹਦਾ ਚੱਲ ਰਿਹਾ ਇਸ?
ਮੁਕਾਬਲਾ ਹੈ ਸਾਰਾ ਤਾਂ ਚੱਲਣ ਦਿਆ ਹੋਵੇ, ਬੀਜੇਪੀ ਵੀ ਆਪਣੀ ਲੋ ਜ਼ੋਰ ਲਾ ਰਹੀ, ਸਾਰੇ ਜ਼ੋਰ ਲਾ ਰਹੇ ਨੇ ਆਪਣੀ ਆਪਣੀ ਵੱਲੋਂ।
ਜਿਵੇਂ ਇਸ ਹਲਕੇ ਦੀ ਗੱਲ ਕਰੀਏ ਤਾਂ ਅੱਗੇ ਭਾਈ ਅਮਰਪਾਲ ਸਿੰਘ ਇੱਥੋਂ ਐਮਪੀ ਰਹੇ ਆ, ਕੀ ਲੱਗਦਾ ਵਾਰਿਸ ਪੰਜਾਬ ਇਸ ਵਾਰੀ ਉਹਨਾਂ ਦੀ ਕੋਈ ਹਵਾ ਚੱਲ ਸਕਦੀ ਹੈ ਜਾਂ ਆਮ ਆਦਮੀ ਪਾਰਟੀ ਦੀ ਕੋਈ ਹਵਾ ਚੱਲ ਸਕਦੀ
ਮੈਂ ਤੁਹਾਨੂੰ ਕਿਹਾ ਸਰ, ਸਾਰੇ ਹੀ ਇੱਕ ਦੂਜੇ ਦੇ ਨਾਲ ਹੈਗੇ ਆ ਅਗਲੇ।
ਹੈ? ਅੱਛਾ।
ਸਾਰੇ ਐਸੇ ਇਸੇ ਕਰਕੇ ਕੋਈ ਡਿਸੀਜਨ ਨਹੀਂ ਲਿਆ ਜਾਂਦਾ ਕਿ ਐਤਕੀ ਕੌਣ ਜਿੱਤੇਗਾ, ਬਾਜੀ ਕੌਣ ਮਾਰੇਗਾ, ਕਿਉਂਕਿ ਸਾਰੇ ਹੀ ਸਾਰੇ ਲੱਗ ਰਹੇ ਨੇ, ਜਿਵੇਂ ਕਿਸੇ ਨੇ ਉਧਰ ਜਿੱਤਣਾ, ਉਹਨੂੰ ਜਿੱਤਣਾ, ਭਾਈ ਹਰਮੀਤ ਸਿੰਘ ਜਿੱਤਣ ਜਿੱਤਣਗੇ, ਕੋਈ ਕਹਿੰਦਾ ਜੀ ਉਹਨਾਂ ਉਹ ਜਿੱਤਣਗੇ, ਇਸ ਕਰਕੇ ਕੋਈ ਪਤਾ ਨਹੀਂ ਹੈ ਕਿ ਕੌਣ ਬਾਜੀ ਮਾਰੇਗਾ।
ਠੀਕ ਹੈ। ਭੈਣ ਜੀ, ਤੁਹਾਨੂੰ ਕੀ ਲੱਗਦਾ ਕੌਣ ਬਾਜੀ ਮਾਰੂ ਇਸ ਵਾਰੀ ਜੀ? ਚਲੋ, ਇਸ ਵਾਰ ਜਿਹੜੇ ਲੋਕ ਨੇ ਉਹ ਕਿਹਨੂੰ ਚੁਣਦੇ ਨੇ, ਇਹ ਵੱਡਾ ਸਵਾਲ ਹੈ, ਪਰ ਆ ਦੇਖਣਾ ਹੋਵੇਗਾ। ਬੀਬੀ ਜੀ, tarn Taran ਤੋਂ ਹੀ ਹੋ?
ਹਾਂਜੀ, ਨਹੀਂ, tarn Taran ਤੋਂ ਵੀ।
ਅੱਛਾ।
ਆ ਲੱਗੇ ਆ।
ਕੀ ਲੱਗਦਾ ਫਿਰ ਇਸ ਵਾਰੀ ਜਿਮਨੀ ਚੋਣਾਂ 'ਚ ਕੌਣ ਬਾਜੀ ਮਾਰੂਗਾ?
ਇਹ ਨਹੀਂ ਵੀਰੇ ਮੈਨੂੰ ਪਤਾ, ਚਲੋ ਮਾਲਕ ਕਿਰਪਾ ਕਰ ਦੇ।
ਠੀਕ ਹੈ ਜੀ। ਤਾਂ ਇੱਧਰਲੇ ਪਾਸੇ ਚੱਲ ਵੜਦੇ ਆ, ਗੱਲਬਾਤ ਕਰ ਲੈਨੇ। ਭਾਈ ਸਾਹਿਬ, ਕੀ ਲੱਗਦਾ ਇਸ ਵਾਰੀ ਕੌਣ ਬਾਜੀ ਮਾਰੂਗਾ tarn Taran ਦੀਆਂ ਜਿਹੜੀਆਂ ਇਲੈਕਸ਼ਨਾਂ ਦੇ ਵਿੱਚ?
ਇਲੈਕਸ਼ਨਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਾਫੀ ਜ਼ੋਰ ਹੈ ਜੀ, ਕਿਉਂਕਿ ਹਰਮੀਤ ਸਿੰਘ ਸੰਧੂ ਸਾਹਿਬ ਜਿਹੜੇ ਆ ਉਹ ਪਹਿਲਾਂ ਵੀ ਜਿਹੜੇ tarn Taran ਸ਼ਹਿਰ ਦੀ ਸੇਵਾ ਕਰ ਚੁੱਕੇ ਆ, ਬਹੁਤ ਮਤਲਬ ਕਿ ਤਰੱਕੀ ਕਰਵਾਈ ਉਹਨਾਂ ਨੇ, ਸ਼ਹਿਰ ਦੇ ਵਿੱਚ ਕਾਫੀ ਡਿਵੈਲਪਮੈਂਟ ਹੋਈ ਹੈ, ਤੇ ਹੁਣ ਵੀ ਜਿਹੜਾ ਇਸ ਵਾਰ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਉਹਨਾਂ ਨੂੰ ਸੀਟ ਮਿਲੀ ਹੈ, ਤੇ ਹੋ ਸਕਦਾ ਕਿ ਉਹ ਸੀਟ ਜਿੱਤਣਗੇ।
ਜੀ, ਆਮ ਆਦਮੀ ਪਾਰਟੀ ਦਾ ਮੁਕਾਬਲਾ ਕਿਹਦੇ ਨਾਲ ਰਹੂਗਾ, ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਮੁਕਾਬਲੇ ਦੇ ਵਿੱਚ ਤੇ ਵੇਖੋ ਜੀ, ਇਸ ਟਾਈਮ ਸਾਰੀਆਂ ਪਾਰਟੀਆਂ ਹੀ ਆ, ਕਾਂਗਰਸ ਦਾ ਵੀ ਵੈਸੇ ਹੈਗਾ ਵਾ ਬੋਲਬਾਲਾ, ਤੇ ਜਿਹੜਾ ਵਾ ਆਪਣਾ ਖਾਲਸਾ ਦਲ ਆ ਉਹਦੇ ਵਿੱਚ ਵੀ ਮੈਂ ਮੰਨਦਾ ਵਾ ਕਿ ਕਾਫੀ ਜਿਹੜਾ ਵਾ ਪਬਲਿਕ ਨਾਲ ਹੈਗੀ ਆ, ਤੇ ਬਾਕੀ ਆਮ ਆਦਮੀ ਪਾਰਟੀ ਇਸ ਟਾਈਮ ਮੌਜੂਦਾ ਸਰਕਾਰ ਆ, ਤੇ ਜਿਹੜਾ ਮੌਜੂਦਾ ਸਰਕਾਰ ਦੀ ਟਾਈਮਿੰਗ ਆ, ਮੈਨੂੰ ਲੱਗਦਾ ਕਿ ਸ਼ਾਇਦ ਇਹ ਜਿਹੜਾ ਮੌਕਾ ਇੱਕ ਵਾਰੀ ਫੇਰ ਹਰਮੀਤ ਸਿੰਘ ਸੰਧੂ ਸਾਹਿਬ ਨੂੰ ਮਿਲੂਗਾ ਕਿ tarn Taran ਦੀ ਸੇਵਾ ਕਰਨ।
ਜੀ, ਤਾਂ ਲਗਾਤਾਰ ਆਪਣਾ ਇੱਧਰ ਵੀ ਪੁੱਛ ਲੈਂਦੇ ਆ। ਬਾਈ ਜੀ, ਕਿਵੇਂ ਦੇਖਦੇ ਹੋ tarn Taran 'ਚ ਇਸ ਵਾਰ ਕੌਣ ਬਾਜੀ ਮਾਰੂਗਾ?
ਸਰਦਾਰ ਹਰਮੀਤ ਸਿੰਘ ਸੰਧੂ।
ਠੀਕ ਹੈ। ਬਾਈ, ਇਹ, ਅ, ਕਾਂਗਰਸ ਕਹਿੰਦੀ ਆ, ਉਧਰੋਂ ਬਾਕੀ ਵਿਰੋਧੀ ਕਹਿੰਦੇ ਆ, ਉਹ ਕਹਿੰਦੇ ਇਹਨਾਂ ਨੇ ਕੰਮ ਨਹੀਂ ਕੀਤੇ ਆਮ ਆਦਮੀ ਪਾਰਟੀ।
ਤੇ ਭਾਜੀ ਕੰਮ ਨੂੰ ਵੋਟਾਂ ਪੈਣੀਆਂ ਜੀ, ਤੇ ਸਰਦਾਰ ਹਰਮੀਤ ਸਿੰਘ ਜੀ ਵੱਡੀ ਲੀਡ ਨਾਲ ਜਿੱਤ ਰਹੇ ਆ ਜੀ।
ਹੂੰ ਠੀਕ ਹੈ, ਇਹਦਾ ਮੁਕਾਬਲਾ ਕਿਹਦੇ ਨਾਲ ਰਹੂਗਾ ਹਰਮੀਤ ਸਿੰਘ ਸੰਧੂ ਦਾ?
ਮੁਕਾਬਲਾ ਭਾਜੀ ਉਹਨਾਂ ਦਾ ਸਾਰੀਆਂ ਪਾਰਟੀਆਂ ਨਾਲ ਹੀ ਆ, ਜ਼ਿਆਦਾ ਤੇ ਕਿਸੇ ਨਾਲ ਕਹਿ ਨਹੀਂ ਸਕਦੇ।
ਹੂੰ, ਠੀਕ ਹੈ, ਹਲੇ ਦੱਸਣਾ ਟਫ ਹੈ।
ਹਾਂਜੀ। ਹਾਂਜੀ।
ਠੀਕ ਹੈ, ਤੁਹਾਨੂੰ ਕੀ ਲੱਗਦਾ ਬਈ ਕੌਣ ਬਾਜੀ ਮਾਰੂ?
ਮੈਂ ਤਾਂ ਦੱਸਦਾ ਤੁਹਾਨੂੰ ਵੀ ਸਰਦਾਰ ਹਰਮੀਤ ਸਿੰਘ ਸੰਧੂ ਜੀ ਜਿੱਤ ਰਹੇ ਆ ਜੀ। ਹਾਂਜੀ।
ਠੀਕ ਹੈ, ਸੰਧੂ ਸੰਧੂ ਹੋਈ ਪਈ ਆ।
ਸੰਧੂ ਸੰਧੂ ਪੂਰੇ ਸ਼ਹਿਰ 'ਚ ਤੇ ਪਿੰਡਾਂ 'ਚ ਵੀ ਵੇਖੋ।
ਠੀਕ ਹੈ ਜੀ, ਤਾਂ ਹੋਰ ਵੀ ਜਿਹੜੇ ਦੁਕਾਨਾਂ ਤੇ ਜਾਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਲਗਾਤਾਰ ਜਿਮਨੀ ਚੋਣ ਹੈ ਜਿਹੜੀ ਉਹ ਵੱਖ-ਵੱਖ ਪਾਰਟੀਆਂ ਆਪੋ ਆਪਣਾ ਜ਼ੋਰ ਲਾ ਰਹੀਆਂ, ਇਸ ਵਾਰ ਮੁਕਾਬਲਾ ਬੜਾ ਰੋਚਕ ਹੋਣ ਵਾਲਾ। ਤੇ ਇਧਰਲੇ ਪਾਸੇ ਗੱਲ ਕਰ ਲੈਨੇ ਆ। ਬਾਈ ਜੀ, ਕੀ ਲੱਗਦਾ ਇਸ ਵਾਰੀ ਜਿਮਨੀ ਚੋਣਾਂ 'ਚ ਕੌਣ ਬਾਜੀ ਮਾਰੂ ਜੀ? ਤਾਂ ਇਧਰਲੇ ਪਾਸੇ ਚੱਲ ਵੜਦੇ ਆ, ਕੁਝ ਭਰਾ ਨੇ।
ਬਾਈ ਜੀ, ਕੀ ਲੱਗਦਾ ਇਸ ਵਾਰੀ ਬਾਜੀ ਕੌਣ ਮਾਰੂਗਾ ਜਿਮਨੀ ਚੋਣਾਂ ਦੇ ਵਿੱਚੋਂ? ਕੀ ਲੱਗਦਾ ਮੁਕਾਬਲਾ ਕਿਹਦਾ ਕਿਹਦਾ ਮੰਨਦੇ ਹੋ?
मुकाबला दो का ही हैगा।
ਕਿੰਨਾ ਕਿੰਨਾ ਦਾ?
एक अकाली दल का और दूसरा इसका अमृतपाल का, दो का ही लग रहा है।
ਅੰਮ੍ਰਿਤਪਾਲ ਕਾ, ਠੀਕ ਹੈ। ਕੀ ਲੱਗਦਾ ਅੰਮ੍ਰਿਤਪਾਲ ਵਾਲੀ ਹਵਾ ਚੱਲ ਸਕਦੀ ਹੈ ਇਸ ਵਾਰੀ, ਜਿਵੇਂ ਐਮਪੀ ਇਲੈਕਸ਼ਨ ਚੱਲੀ?
तो ऊपर वाला दसूगा जी, उसके हाथ में है सब, वो बताएगा।
ਹੂੰ ਠੀਕ ਹੈ ਜੀ। ਤਾਂ ਲਗਾਤਾਰ ਜਿਹੜੇ ਲੋਕ ਨੇ ਉਹ ਕੁਝ ਕੁ ਲੋਕ ਆਪਣੇ ਮਨ ਦੀ ਗੱਲ ਦੱਸਦੇ ਨੇ ਤੇ ਕੁਝ ਕੁ ਲੋਕ ਜਿਹੜੇ ਮਨ ਦੀ ਗੱਲ ਦੱਸਣ ਤੋਂ ਹਿਚਕਚਾਉਂਦੇ ਨੇ। ਇਹ ਫਿਲਹਾਲ ਜਿਮਨੀ ਚੋਣਾਂ ਦਾ ਮਾਹੌਲ ਹੈ। ਅਹ ਬਾਈ ਜੀ, ਕੀ ਲੱਗਦਾ ਇਸ ਵਾਰੀ ਜਿਮਨੀ ਚੋਣਾਂ 'ਚ ਕੌਣ ਬਾਜੀ ਮਾਰੂਗਾ?
ਆਮ ਆਦਮੀ।
ਆਮ ਆਦਮੀ ਪਾਰਟੀ। ਕਿਹਦੇ ਨਾਲ ਮੁਕਾਬਲਾ ਰਹੂ ਆਮ ਆਦਮੀ ਪਾਰਟੀ ਦਾ?
मुकाबला तो बीजेपी के नाल ही है।
ਬੀਜੇਪੀ ਦੇ ਨਾਲ ਰਹੂਗਾ। ਤੁਹਾਨੂੰ ਕੀ ਲੱਗਦਾ ਬਈ ਕਿਹਦੇ ਨਾਲ ਮੁਕਾਬਲਾ ਰਹੂਗਾ?
कांग्रेस के नाल लग रहा है।
ਕਾਂਗਰਸ ਦੇ ਨਾਲ। ਕੀ ਲੱਗਦਾ ਵੀ ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਵੀ ਅਸੀਂ ਪੰਜਾਬ 'ਚ ਕੰਮ ਬਹੁਤ ਕੀਤੇ, ਆਮ ਆਦਮੀ ਪਾਰਟੀ ਦੀ ਕੀ ਸਥਿਤੀ, ਕਿ- ਕਿੰਨੀ ਕੁ ਵਧੀਆ ਸਥਿਤੀ ਰਹੂ ਇੱਥੇ?
अभी तक तो स्थिति अच्छी नजर आ रही है फिलहाल।
ਜਿਵੇਂ ਅੱਗੇ ਅੱਗੇ ਇਸ ਹਲਕੇ ਨੇ ਐਮਪੀ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ, ਕੀ ਲੱਗਦਾ ਅੰਮ੍ਰਿਤਪਾਲ ਸਿੰਘ ਵਾਲੀ ਹਵਾ ਚੱਲ ਸਕਦੀ ਹੈ ਇਸ ਵਾਰੀ ਜਾਂ ਭਾਜਪਾ ਦੀ ਹਵਾ ਚੱਲ ਸਕਦੀ ਹੈ?
देखो, जिस तरह पहली बार चली तो हो सकता है इस बार भी चल जाए।
ਹੂੰ
ये इस बात से नकारा नहीं जा सकता कि चल नहीं सकती, चल सकती है।
ਜੀ।
अभी फैक्टर मैटर करेंगे, क्या क्या फैक्टर किस किस चीज पर चुनाव लड़ा जा रहा है, मुद्दे क्या।
ਜੀ, ਤਾਂ ਲਗਾਤਾਰ ਜਿਹੜੇ ਲੋਕ ਨੇ ਉਹ ਅ, ਤੁਸੀਂ ਦੇਖ ਸਕਦੇ ਹੋ ਮੁਕਾਬਲਾ ਦੱਸਦੇ ਹੈ, ਮੁਕਾਬਲਾ ਪੂਰਾ ਫਸਮਾ ਰਹਿਣ ਵਾਲਾ ਹੈ ਇਸ ਵਾਰੀ। ਤਾਂ ਇੱਧਰ ਵੀ ਚੱਲ ਵੜਦੇ ਆ। ਬਾਈ ਜੀ, ਕੀ ਲੱਗਦਾ ਹੈ ਜਿਮਨੀ ਚੋਣਾਂ 'ਚ ਇਸ ਵਾਰੀ ਕੌਣ ਬਾਜੀ ਮਾਰੂਗਾ? ਬਾਈ, ਵੋਟ ਬਣੀ ਆ?
ਹਾਂਜੀ ਸਰ।
ਕੀ ਲੱਗਦਾ ਫਿਰ ਜਿਮਨੀ ਚੋਣਾਂ 'ਚ ਕੌਣ ਬਾਜੀ ਮਾਰੂ ਇਸ ਵਾਰੀ, ਕੌਣ ਕੀਤੇ ਭਾਰੀ ਪਊਗਾ?
ਸਰ, ਹੁਣ ਇਹ ਤਾਂ ਐਂਡ ਦੇ ਟਾਈਮ ਤੇ ਪਤਾ ਲੱਗੇਗਾ ਕੌਣ, ਹੁਣ ਉਸ ਦਿਨ ਹੀ ਪਤਾ ਲੱਗੇਗਾ ਰਿਜ਼ਲਟ ਕੀ ਨਿਕਲਦਾ ਹੈ।
ਅੱਛਾ। ਹਾਂ, ਜਿਵੇਂ ਗੱਲ ਕਰੀਏ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਤੋਂ ਹੈ, ਮਨਦੀਪ ਸਿੰਘ ਵਾਰਿਸ ਪੰਜਾਬ ਤੋਂ ਹੈ, ਕਰਨਵੀਰ ਸਿੰਘ ਕਾਂਗਰਸ ਤੋਂ ਹੈ, ਭਾਜਪਾ ਤੋਂ ਹਰਜੀਤ ਸਿੰਘ ਸੰਧੂ ਨੇ। ਇਹਨਾਂ ਪੰਜਾਂ ਦੇ ਵਿੱਚੋਂ ਕੌਣ ਕਿਤੇ ਭਾਰੀ ਪਊਗਾ?
ਵੇਖੋ ਸਰ, ਇਹ ਮੈਂ ਤਾਂ ਇਹੀ ਗੱਲ ਕਰ ਰਿਹਾ ਹਾਂ ਕਿ ਇਹ ਤਾਂ ਹਰਮੀਤ ਸਿੰਘ ਸੰਧੂ ਹੀ ਬਾਜੀ ਜਿੱਤਣਗੇ।
ਠੀਕ ਹੈ ਜੀ। ਤਾਂ ਮੈਂ ਅੱਗੇ ਲੈ ਚੱਲਦਾ ਤੁਹਾਨੂੰ। ਬਾਈ ਜੀ, ਕੀ ਲੱਗਦਾ ਹੈ ਇਸ ਵਾਰੀ tarn Taran ਦੀਆਂ ਜਿਮਨੀ ਚੋਣਾਂ 'ਚੋਂ ਕੌਣ ਬਾਜੀ ਮਾਰੂ?
ਸਾਰੇ ਇੱਕੋ ਜਿਹੀ ਬਾਜੀ ਆ, ਕੀ ਪਤਾ ਕਿਹੜਾ ਜਿੱਤ ਜੇ।
ਜੀ, ਕੀ ਲੱਗਦਾ ਇੱਕ ਪਾਸੇ ਕਰਨਵੀਰ ਸਿੰਘ ਕਾਂਗਰਸ ਤੋਂ ਨੇ, ਮਨਦੀਪ ਸਿੰਘ ਅਹ, ਜਿਹੜੇ ਨੇ ਉਹ ਵਾਰਿਸ ਪੰਜਾਬ ਤੋਂ ਨੇ, ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਤੋਂ ਹੈ, ਹਰਜੀਤ ਸਿੰਘ ਭਾਜਪਾ ਤੋਂ ਹੈ, ਕੌਣ ਕਿਤੇ ਭਾਰੀ ਪਊਗਾ?
ਸਾਰਾ ਇੱਕੋ ਜਿਹਾ ਜ਼ੋਰ ਚੱਲਦਾ ਪਿਆ ਇਸ ਟਾਈਮ।
ਜਿਹਾ ਜ਼ੋਰ ਚੱਲ ਜੀ।
ਸਾਰਾ ਇੱਕੋ ਜਿਹਾ ਚੱਲਦਾ ਪਿਆ ਇਹਨਾਂ ਦਾ ਕੁਝ ਨਹੀਂ ਪਤਾ ਕਿੰਨੇ ਬਾਜੀ ਮਾਰ ਜਾਣੀ ਹੈ।
ਠੀਕ ਹੈ, ਮੁਕਾਬਲਾ ਟਫ ਹੈ ਮਤਲਬ।
ਮੁਕਾਬਲਾ ਟਫ।
ਜੀ, ਤਾਂ ਜਿਹੜੇ ਲੋਕ ਨੇ ਉਹ ਮੁਕਾਬਲਾ ਇਸ ਵਾਰੀ ਵਾਕਈ ਰੋਚਕ ਦੱਸ ਰਹੇ ਨੇ। ਕੀ ਲੱਗਦਾ ਜੀ ਇਸ ਵਾਰੀ ਜਿਮਨੀ ਚੋਣਾਂ 'ਚ ਕੌਣ ਬਾਜੀ ਮਾਰ ਸਕਦਾ?
ਗੁੰਝਲਦਾਰ ਜੀ ਸਥਿਤੀ ਹੈ।
ਇਸ ਵਾਰ?
ਗੁੰਝਲਦਾਰ ਜੀ ਹੈ ਸਥਿਤੀ, ਪਰ ਕਮ ਸੇ ਕਮ ਇਲੈਕਸ਼ਨ ਤੋਂ ਗਿਆਰਾਂ ਤਰੀਕ ਤੋਂ ਕੁਝ ਪੰਜ ਛੇ ਦਿਨ ਰਹਿੰਦੇ ਆ, ਜਿਆਦੀ ਥੋੜੀ ਸਥਿਤੀ ਜਿਹੜੀ ਉਦੋਂ ਕਲੀਅਰ ਹੋਣ ਦੇ ਚਾਂਸ ਚਾਂਸ।
ਕਿਵੇਂ ਮੰਨਦੇ ਹੋ, ਇੱਕ ਪਾਸੇ ਕਰਨਵੀਰ ਸਿੰਘ ਕਾਂਗਰਸ ਤੋਂ ਖੜੇ ਨੇ, ਮਨਦੀਪ ਸਿੰਘ ਵਾਰਿਸ ਪੰਜਾਬ ਤੋਂ ਨੇ, ਅਕਾਲੀ ਦਲ ਤੋਂ ਸੁਖਵਿੰਦਰ ਕੌਰ ਨੇ, ਭਾਜਪਾ ਤੋਂ ਹਰਜੀਤ ਸਿੰਘ ਸੰਧੂ ਨੇ, ਕੌਣ ਕਿਤੇ ਭਾਰੀ ਪੈ ਸਕਦਾ?
ਹਾਲੇ ਕੁਝ ਨਹੀਂ ਕਹਿ ਸਕਦੇ।
ਅੱਛਾ।
ਹਾਲੇ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਗੁੰਝ- ਉਹੀ ਦੱਸਿਆ ਜਿਸ ਤਰ੍ਹਾਂ ਵੀ ਗੁੰਝਲਦਾਰ ਸਥਿਤੀ ਆ ਹਾਲੇ, ਕਿਉਂਕਿ ਜਿਹੜੀਆਂ ਧਾਰਮਿਕ ਲਾਈਨ ਵਾਲੀਆਂ ਜਥੇਬੰਦੀਆਂ ਉਹ ਵੀ ਇੱਕ ਬੰਨੇ, ਅਕਾਲੀ ਦਲ ਵੀ ਆਪਣੇ ਆਪ ਨੂੰ ਕਹਾਉਂਦਾ ਮੈਂ ਵੀ ਸ਼੍ਰੋਮਣੀ ਅਕਾਲੀ ਦਲ ਆ, ਅਕਾਲੀ ਦਲ ਭਾਵੇਂ ਕਿ ਨਕਾਰਿਆ ਹੋਇਆ। ਹਾਂਜੀ, ਤੇ ਦੂਜੇ ਵੀ ਹੁਣ ਜਿਹੜੀਆਂ ਥਾਂ ਥਾਈਂ ਕੋਈ ਗਰਮ ਦਲੀਆ, ਕੋਈ ਦੂਸਰਾ ਧਾਰਮਿਕ, ਮਤਲਬ ਆਪਣੇ ਆਪ ਨੂੰ ਖਵਾਉਣ ਵਾਲੇ ਸਾਰੇ, ਉਹ ਵੀ ਆਪਣੀ ਇੱਕ ਪਲੇਟਫਾਰਮ ਤੇ ਇਕੱਠੇ ਹੋ ਗਏ, ਉਹ ਵੀ ਡੇ ਹੁਣ। ਪਰ ਇਹਦਾ ਨਾ ਥੋੜੀ ਡੂੰਘਾਈ ਆ, ਇਹਦਾ ਫਾਈਨਲ ਨਹੀਂ ਹਾਲੇ ਪੂਰਾ ਫਾਈਨਲ ਲੱਗਦਾ ਨਹੀਂਗਾ ਪੂਰਾ ਹਾਲੇ ਨਾ ਉਹ ਟਾਈਮ ਲੱਗੂਗਾ।
ਜੀ,
ਬਾਕੀ ਅਸੀਂ ਵੀ ਤੁਹਾਡੇ ਵਾਂਗੂ ਹੀ ਗੈਸ ਹੀ ਆ। ਹਾਂਜੀ।
ਜੀ, ਤਾਂ ਬਸ ਸ਼ੁਕਰੀਆ ਜੀ। ਤਾਂ ਲਗਾਤਾਰ ਲੋਕ ਵੀ ਹਜੇ ਗੁੰਝਲਦਾਰ ਕਹਾਣੀ ਜੋ ਹੈ, ਲੋਕ ਵੀ ਕਨਫਿਊਜ਼ ਨੇ ਇਸ ਵਾਰ ਬਾਜੀ ਕੌਣ ਮਾਰੂਗਾ। ਕੀ ਲੱਗਦਾ ਜੀ ਇਸ ਵਾਰੀ ਬਾਜੀ ਕੌਣ ਮਾਰੂ ਫਿਰ?
ਇਹ ਵਕਤ ਦਾ ਦੱਸੋ,
ਵਕਤ ਦੱਸੂਗਾ। ਬਾਪੂ ਜੀ, ਕੀ ਲੱਗਦਾ ਕੌਣ ਬਾਜੀ ਮਾਰੂ tarn Taran?
ਸਾਡਾ ਅੰਮ੍ਰਿਤਸਰ ਬਣਦਾ ਹੀ, ਸਾਡਾ ਐਮਐਲਏ ਜੀਦਾ ਵਾ, ਤੇ ਅਸੀਂ ਇਸ ਕਰਕੇ ਸਾਨੂੰ ਇਹ ਤੋਂ ਬਾਰੇ ਕੋਈ ਪਤਾ ਨਹੀਂਗਾ।
ਠੀਕ ਆ, ਓਕੇ, ਜਿਉਂਦਾ ਹੀ ਰਵੇ ਤੁਹਾਡਾ ਐਮਐਲਏ। ਤਾਂ ਇੱਧਰਲੇ ਪਾਸੇ ਗੱਲਬਾਤ ਕਰ ਲੈਨੇ ਆ ਜੀ। ਕੀ ਲੱਗਦਾ ਜੀ ਇਸ ਵਾਰੀ ਜਿਮਨੀ ਚੋਣਾਂ 'ਚ ਕੌਣ ਬਾਜੀ ਮਾਰੂ?
ਸਾਰੇ ਜਿੱਤਣਗੇ ਜੀ।
ਸਾਰੇ ਜਿੱਤਣਗੇ।
ਮੁਕਾਬਲਾ ਬੜਾ ਜ਼ਬਰਦਸਤ ਹੈ, ਪਤਾ ਨਹੀਂ ਕਿੰਨੇ ਖਿੱਚ ਜਾਣੀ ਹੈ ਸੀਟ।
ਜਿਵੇਂ ਜੇ ਗੱਲ ਕਰੀਏ ਸੁਖਵਿੰਦਰ ਕੌਰ ਅਕਾਲੀ ਦਲ ਤੋਂ ਨੇ, ਕਾਂਗਰਸ ਤੋਂ ਕਰਨਵੀਰ ਸਿੰਘ ਨੇ, ਭਾਜਪਾ ਤੋਂ ਹਰਜੀਤ ਸਿੰਘ ਸੰਧੂ ਨੇ, ਮਨਦੀਪ ਸਿੰਘ ਜੀ ਵਾਰਿਸ ਪੰਜਾਬ ਤੋਂ ਨੇ, ਤਾਂ ਕਿਵੇਂ ਦੇਖਦੇ ਹੋ ਵੀ ਕੌਣ ਬਾਜੀ ਮਾਰ ਸਕਦਾ ਹੈ?
ਮੈਂ ਕਹਿੰਦਾ ਪੰਜੇ ਮਾਰਨੇ ਬਾਜੀ ਕਹਿ ਦਿੱਤਾ ਤੁਹਾਨੂੰ ਸਰਦਾਰ ਜੀ।
ਪੰਜੇ ਬਾਜੀ ਮਾਰ
ਪੰਜੇ ਬਾਜੀ ਮਾਰਨੇ, ਪਤਾ ਨਹੀਂ ਕਿੰਨੇ ਖਿੱਚਣੀ ਸੀਟ।
ਠੀਕ ਹੈ। ਕਦੇ ਕਦੇ ਦੇਖਿਆ ਅਜਿਹਾ ਰੋਚਕ ਮੁਕਾਬਲਾ? ਸਾਰੇ ਪੋਲੀਟੀਸ਼ੀਅਨ ਇੱਥੇ ਆ ਰਹੇ ਨੇ, ਇਸ ਚੋਣ ਨੇ ਕਹਿੰਦੇ ਦੋ ਹਜ਼ਾਰ ਸਤਾਈ ਤੈਅ ਕਰਨਾ।
ਦੇਖੋ ਜੀ, ਇਹ ਤੇ ਟਾਈਮ ਦੱਸੂਗਾ, ਹੁਣ ਆਉਣਾ ਦੱਸ ਦੋ ਸਤਾਈ ਦੇ ਬਹੁਤ ਦੂਰ ਵਾਲੇ ਦੋ ਸਾਲ ਪਏ ਉਹਦੇ ਵਿੱਚ, ਤੇ ਹਾਲੇ ਇਹਨਾਂ ਤੋਂ ਪਹਿਲਾਂ ਆਪਾਂ ਜਿੱਤਣ, ਇੱਕ ਜਣਾ ਕੋਈ ਜਿੱਤੂਗਾ ਤਾਂ ਫੇਰ ਗੱਲ ਬਣੂਗੀ ਨਾ।
ਜੀ ਜੀ, ਸ਼ੁਕਰੀਆ ਜੀ। ਤਾਂ ਇੱਧਰਲੇ ਪਾਸੇ ਕੁਝ ਕੁ ਲੋਕ ਨੇ ਜਿਹੜੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਫਿਲਹਾਲ ਜਿਹੜਾ ਸ਼ਹਿਰ ਦਾ ਮਾਹੌਲ ਹੈ ਉਹ ਤੁਸੀਂ ਸੁਣ ਲਿਆ ਵੀ ਸ਼ਹਿਰ ਕਿਹੜੇ ਪਾਸੇ ਜਾ ਸਕਦਾ ਹੈ। ਇੱਧਰਲੇ ਪਾਸੇ ਅੱਗੇ ਲੈ ਚੱਲਦਾ ਤੁਹਾਨੂੰ ਮੈਂ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕੌਣ ਕਿਤੇ ਭਾਰੀ ਪਊਗਾ, tarn Taran ਦਾ ਅਗਲਾ ਐਮਐਲਏ ਕੌਣ ਹੋਊਗਾ। ਬਾਈ ਕੀ ਲੱਗਦਾ ਹੈ tarn Taran ਦੇ ਵਿੱਚ ਇਸ ਵਾਰ ਕੌਣ ਬਾਜੀ ਮਾਰੂ?
ਦੇਖੋ ਜੀ, ਅਜੇ ਕੁਝ ਪਤਾ ਲੱਗਣ ਦਾ ਅਜੇ ਤੇ ਬਾਕੀ ਵੈਸੇ ਹਰਮੀਤ ਸਿੰਘ ਸੰਧੂ ਦਾ।
ਮੁਕਾਬਲਾ ਕਿਹਦੇ ਨਾਲ ਚੱਲੂ ਹਰਮੀਤ ਸਿੰਘ ਸੰਧੂ ਦਾ? ਜੀ ਜੀ। ਤਾਂ ਲਗਾਤਾਰ ਸ਼ਹਿਰ ਦੇ ਲੋਕਾਂ ਦੇ ਨਾਲ ਤਾਂ ਲਗਾਤਾਰ ਸ਼ਹਿਰ ਦੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਹਲੇ ਖੁੱਲ ਕੇ ਸਾਹਮਣੇ ਨਹੀਂ ਆਇਆ ਵੀ ਬਾਜੀ ਕੌਣ ਮਾਰ ਸਕਦਾ ਹੈ। ਲਗਾਤਾਰ ਜੇ ਗੱਲ ਕਰੀਏ ਤਾਂ ਮੁਕਾਬਲਾ ਜਿਹੜਾ ਭਖਦਾ ਨਜ਼ਰ ਆ ਰਿਹਾ, ਮੁਕਾਬਲਾ ਬੜਾ ਇਸ ਵਾਰ ਰੋਚਕ ਹੋਣ ਵਾਲਾ ਹੈ, ਕਿਉਂਕਿ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਉਹ ਆਪੋ ਆਪਣਾ ਜ਼ੋਰ ਲਾ ਰਹੇ ਨੇ, ਪਾਰਟੀਆਂ ਜ਼ੋਰ ਲਾ ਰਹੀਆਂ। ਇਸ ਚੋਣ ਨੇ ਬਹੁਤ ਕੁਝ ਤੈਅ ਕਰਨਾ, ਇਸ ਚੋਣ ਨੇ ਦੋ ਹਜ਼ਾਰ ਸਤਾਈ ਤੈਅ ਕਰਨੀ ਹੈ।